ਲੁਧਿਆਣਾ ਕੇ ਵਸਟ ਵਿਦਿਆਨ ਸਭਾ ਦੇ ਕਾਲੀਦਰ ਕੇ ਉਮੀਦਵਾਰ ਪ੍ਰੋਕਰ ਸਿੰਘ ਊਮਰ ਨੇ ਕੀ ਇੱਕ ਪ੍ਰੈਸ ਕਾਨਫਰੰਸ ਉਹਨਾਂ ਨੇ ਪੱਤਰਕਾਰਾਂ ਨੂੰ ਸਿੱਕੇ ਵਿਚਾਰ ਸਾਂਝੇ ਆਪ ਵੀ ਦੇਖਿਓ ਪੂਰੀ ਰਿਪੋਰਟ ਕਿਸਾਨੀ ਇਫੈਕਟ ਹੁੰਦੀ ਹੈ ਉਹ ਤੋਂ ਜ਼ਿਆਦਾ ਸਾਡੇ ਜਿਹੜੇ ਸ਼ਹਿਰ ਦੇ ਵਸਨੀਕ ਜਿਹੜੇ ਲੁਧਿਆਣਾ ਦੇ ਨਿਵਾਸੀ ਨੇ ਉਹਨਾਂ ਦੇ ਬਹੁਤ ਵੱਡਾ ਇਫੈਕਟ ਪੈਣ ਵਾਲਾ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕੱਲ ਸ਼ੋਮਨੀ ਕਾਲੀਦਲ 24311 ਏਕੜ ਦਾ ਜੋ ਇੱਕ ਮਿਸ਼ਨ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ ਹੈ ਬੱਤੀ ਪਿੰਡਾਂ ਦੇ ਵਿੱਚ ਉਹਦੇ ਖਿਲਾਫ ਇੱਕ ਵਿਸ਼ਾਲ ਧਰਨਾ ਦੇ ਜਾਂ ਰਹੇ ਨੇ ਔਰ ਇਹ ਵਿਸ਼ਾਲ ਧਰਨਾ ਸਿਰਫ ਇਸ ਕਰਕੇ ਦਿੱਤਾ ਜਾ ਰਿਹਾ ਤਾਂ ਜੋ ਸਾਡੇ ਸ਼ਹਿਰ ਨਿਵਾਸੀ ਹੈ ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਨਾ ਪਿਆ ਬਾਹਰ ਸਿਕ ਕਿਉਂ ਕਿਹਾ ਜਾਂਦਾ ਹੈ ਕਿ 24311 ਏਕੜ ਦੇ ਵਿੱਚ ਜਿਹੜਾ ਕੁੱਲ ਸਕੈਮ ਹੈ ਉਹ تقریبا ਆਮ ਦਬ ਕੀ ਕਹਿੰਦੇ ਪਏ ਨੇ ਔਰ ਸੁਣਦਾ ਪਿਆ ਮੈਂ ਕਿ ਸਵਾ ਲੱਖ ਕਰੋੜ ਦਾ ਸਕੈਮ ਹੈ ਜਿਹੜਾ ਕਿ ਪੰਜਾਬ ਦਾ ਪੈਸਾ ਇਹ ਦਿੱਲੀ ਲੈਣਾ ਚਾਹੁੰਦੇ ਆ ਇਹ ਬੜੀ ਦੁਖਵਾਲੀ ਗੱਲ ਹੈ ਕਿ ਜਦੋਂ ਦੀ ਪਿਛਲੇ 3 ਸਾਲ ਤੋਂ ਸਰਕਾਰ ਬਣੀ ਆ ਇਹ ਕੈਂਡੀਡੇਟ ਬਾਹਰੋਂ ਲੈ ਕੇ ਆਂਦੇ ਆ ਚੇਅਰਮੈਨ ਹੀ ਬਾਹਰੋਂ ਦਿੰਦੇ ਆ ਪੈਸੇ ਬਾਹਰ ਭੇਜ ਦੇ ਰਹੇ ਆ ਚਾਹੇ ਐਡਵਰਟਾਈਜ਼ਮੈਂਟ ਦੀ ਸ਼ੇਪ ਸੀਗਾ ਚਾਹੇ ਕਿਸੇ ਸ਼ੇਪ ਸੀਗਾ ਪਰ ਅੱਜ ਤਾਂ ਹੱਦ ਹੋ ਗਈ ਪੰਜਾਬ ਦੀ ਸਾਰੀ ਇਕਨੋਮੀ ਨੂੰ ਖਤਮ ਕਰਨ ਵਾਸਤੇ ਪੰਜਾਬ ਨੂੰ ਖਤਮ ਕਰਨ ਵਾਸਤੇ ਇਹ 24311 ਏਕੜ ਦਾ ਸਕੈਮ ਕੀਤਾ ਜਾ ਰਿਹਾ ਹੁਣ ਲੋਕਾਂ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ ਜੋ ਇਹ ਭਰਮ ਪੈਦਾ ਕਰ ਰਿਹਾ ਕਿ ਇਹਦੇ ਵਿੱਚ ਕਿਸਾਨੀ ਜਿਹੜਾ ਹੈਗਾ ਉਹ ਅਫੈਕਟ ਹੁੰਦੀ ਹੈ ਸ਼ਹਿਰ ਵਾਲੇ ਅਫੈਕਟ ਨਹੀਂ ਹੁੰਦੇ ਜਦ ਕਿ ਮੈਂ ਦੱਸਦਾ ਪਹਿਲੀ ਗੱਲ 32 ਪਿੰਡ ਦਾ ਉਜਾੜਾ ਜਿਹੜਾ ਹੋਣਾ ਉੱਥੋਂ ਜਿਹੜੇ ਰਿਹਾਇਸ਼ ਕਰਵਾ ਰਹਿਣ ਵਾਲੇ ਬੰਦੇ ਆ ਉਹ ਕਿੱਥੇ ਜਾਣਗੇ ਜਿਹੜੀਆਂ ਉੱਥੇ ਜ਼ਮੀਨਾਂ 'ਤੇ ਸਬਜ਼ੀਆਂ ਬੀਜੀਆਂ ਜਾਂਦੀਆਂ। ਉਹ ਜਿੱਥੇ ਉੱਥੇ ਪੱਠੇ ਬੀਜੇ ਜਾਂਦੇ ਆ ਜਿਹੜੇ ਪੱਠੇ ਸਪਲਾਈ ਹੁੰਦੇ ਆ ਸਾਡੇ ਡੈਰੀ ਕੰਪਲੈਕਸ ਨੂੰ। ਉਹ ਕਿੱਥੇ ਜਾਣਗੇ? ਜਿਹੜਾ ਦੁੱਧ ਸਾਨੂੰ ਦਿੱਤਾ ਜਾਂਦਾ ਹੈਗਾ ਸਪਲਾਈ ਕਿ ਹੁੰਦਾ ਡੈਰੀ ਕੰਪਲੈਕਸ 'ਚੋਂ। ਜਾਂ ਮਿਹਰ ਦਾ ਜੋ ਹੁੰਦਾ ਇਕੱਠਾ ਕੀਤਾ ਜਾਂਦਾ 32 ਪਿੰਡਾਂ ਦਾ। ਉਹ ਦੁੱਧ ਦੇ ਕਲੈਕਸ਼ਨ ਸੈਂਟਰ ਕਿੱਥੇ ਜਾਣਗੇ? ਹੋਣਾ ਕੀ ਆ? ਜੇ ਧੰਨੇ ਦੇ ਬਾਅਦ ਅਗਰ ਇਹ ਵਾਪਸ ਨਹੀਂ ਲਿਆ ਜਾਂਦਾ ਤੇ ਐਕਵੀਜ਼ਿਸ਼ਨ ਕਾਮਯਾਬ ਹੋ ਜਾਂਦੀ ਹੈ ਸਰਕਾਰ। ਜਿੱਥੇ ਸਵਾ ਲੱਖ ਕਰੋੜ ਦਾ ਸਟੇਮ ਹੈਗਾ ਉਤੋਂ ਇਲਾਵਾ ਤੁਹਾਨੂੰ ਮੈਂ ਸਾਰੀ ਜਨਤਾ ਨੂੰ ਸਾਰੇ ਰੈਜ਼ੀਡੈਂਟ ਨੂੰ ਲੁਧਿਆਣਾ ਦੇ ਦੱਸਿਆ ਜਾਂਦਾ ਕੱਲੇ ਲੁਧਿਆਣਾ ਵਸਤੀ ਤੁਹਾਡੀਆਂ ਸਬਜ਼ੀਆਂ ਕਈ ਗੁਣਾ ਮਹਿੰਗੀਆਂ ਹੋ ਜਾਣੀਆਂ ਕਿਉਂਕਿ ਪਿੰਡਾਂ ਦੀਆਂ ਸਬਜ਼ੀਆਂ ਹੈਗੀਆਂ ਨੇ ਸਾਡੇ ਤਾਂ ਨਹੀਂ ਪਹੁੰਚ ਸਕਣੀਆਂ ਸਾਡਾ ਦੁੱਧ ਜਿਹੜਾ ਕਿ ਪੱਠੇ ਆਈ ਦੀ ਰੇਟ 'ਤੇ ਸਾਰੇ ਸ਼ਹਿਰ ਦੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਜ਼ਮੀਨਾਂ ਨੇ ਉੱਥੇ ਪੱਠੇ ਬੀਜੇ ਜਾਂਦੇ ਨੇ ਉਹਦੇ ਪੱਠੇ ਹੈਗੇ ਨੇ ਉਹ ਇੱਥੇ ਡੈਰੀ ਕੰਪਲੈਕਸ ਬਹੁਤ ਸਸਤੇ ਰੇਟ 'ਤੇ ਪਹੁੰਚਦੇ ਨੇ ਜਿਹਦੇ ਕਰਕੇ ਦੁੱਧ ਦਾ ਰੇਟ ਅੱਜ ਵੀ ਦਿੱਲੀ ਦੇ ਮਕਾਉਲੇ ਬਹੁਤ ਘੱਟ ਪਰ ਜੇ ਇਹ ਐਕੁਇਸ਼ਿਨ ਹੋ ਜਾਂਦੀ ਹੈ ਇਹ ਜਿਹੜਾ ਦੁੱਧ ਦਾ ਰੇਟ ਹੈਗਾ ਇਹ 60-65 ਤੋਂ ਲੈ ਕੇ 150 ਰੁਪਏ ਕਿਲੋ ਚ ਲੈ ਜਾਣਾ ਹੈ 150 ਬੀ ਲੀਟਰ ਚ ਲੈ ਜਾਣਾ ਕਿਉਂਕਿ ਕਾਸਟ ਪੈ ਜਾਣੀ ਹੈ ਬਾਹਰੋਂ ਜਿਹਨੇ ਪੱਠੇ ਲੈ ਕੇ ਆਣੇ ਆ ਉਹਦੇ ਟਰਾਂਸਪੋਰਟੇਸ਼ਨ ਕਾਸਟ ਚ ਪੈਣੀ ਹੈ ਔਰ ਜਿਹੜੇ ਪਿੰਡਾਂ ਦੇ ਵਿੱਚੋਂ ਆਣਾ ਹੈਗਾ ਵਾ ਉਹਨਾਂ ਨੇ ਆਪਣਾ ਪ੍ਰੋਫਿਟ ਵੀ ਕਢਾਣਾ ਇਹਦੇ ਨਾਲ ਕੌਣ-ਕੌਣ ਫੈਕਟਰ ਹੁੰਦਾ ਬੜੀ ਇੰਡਸਟਰੀ ਗੱਲ ਹੈਗੀ ਹੈ ਮੈਂ ਲਿਸਟ ਬਣਾਉਂਦਾ ਪਿਆ ਸੀਗਾ ਪਹਿਲੀ ਗੱਲ ਤਾਂ ਜਿਹੜੇ ਸਾਨੂੰ ਅੱਜ ਸਬਜ਼ੀਆਂ ਮਿਲਦੀਆਂ ਫਰੈਸ਼ ਉਹ ਬੰਦ ਹੋ ਜਾਣੀਆਂ ਸਾਡਾ ਦੁੱਧ ਜਿਹੜਾ ਫਰੈਸ਼ ਮਿਲਦਾ ਉਹ ਬੰਦ ਹੋ ਜਾਣਾ ਕਿਉਂਕਿ ਟਾਈਮ ਬਹੁਤ ਲੱਗਣਾ ਇੱਥੇ ਦੁੱਧ ਪਹੁੰਚਣ ਵਾਸਤੇ ਤੀਜੀ ਗੱਲ ਸਾਡੇ ਡੇਲੀ ਪ੍ਰੋਡਕਟ ਜਿਹੜੇ ਹੈਗੇ ਆ ਉਹਨਾਂ ਦਾ ਸਾਨੂੰ ਜਿਹੜਾ ਕੋਈ ਫਰੈਸ਼ ਨਹੀਂ ਮਿਲਨੇ ਹੈਗੇ ਬੇ ਬਾਸੇ ਮਿਲਨੇ ਹੈਗੇ ਫਿਰ ਜਿਹੜਾ ਸਾਡਾ ਐਗਰੀਕਲਚਰ ਪ੍ਰੋਡਿਊਸ ਹੈਗਾ ਵਾ ਉੱਤੇ ਸਿੱਧਾ ਅਫੈਕਟ ਹੁੰਦਾ ਔਰ ਹੁਣ ਆਪਾਂ ਗੱਲ ਕਰ ਲਈਏ ਕਿ ਸਾਡਾ ਬਿਜ਼ਨਸ ਕਿਵੇਂ ਅਫੈਕਟ ਹੁੰਦਾ ਸਾਡਾ ਬਿਜ਼ਨਸ ਸਭ ਤੋਂ ਵੱਡੇ ਜਿਹੜਾ ਅਫੈਕਟ ਹੁੰਦਾ ਹੈ ਉਹ ਕਾਮਨ ਜਿਹੜਾ ਹੈਗਾ ਬੰਦਾ ਉਹਨੂੰ ਹਰ ਚੀਜ਼ ਵēngੀ ਮਿਲਣੀ ਹੈ ਐਤੋਂ ਬਾਅਦ ਜਿਹੜਾ ਬੰਦਾ ਸਪਲਾਈਅਰ ਹੈ ਉਹਦੇ ਮਾਰਜਿਨ ਘਟ ਜਾਣੇ ਆ ਕੰਪੀਟੀਸ਼ਨ ਵਧ ਜਾਣਾ ਹੈ ਕੰਪੀਟੀਸ਼ਨ ਵਧਣਾ ਰੇਟ ਦਾ ਜਿਹਦੇ ਵਧਾ ਲੈਣੇ ਉਹਨਾਂ ਨੇ ਉਸ ਤੋਂ ਬਾਅਦ ਜਿਹੜੇ ਰੇਟ ਹੈਗੇ ਆ ਬੇਨਤੀ ਸੁਣ ਲਓ ਬਰੀਕੀ ਰੇਟ ਜਿਹੜੇ ਵਧਣੇ ਆ ਪਰ ਜਿਹੜਾ ਵੈਂਡਰ ਹੈਗਾ ਰਸਪਲਾਈਅਰ ਹੈਗਾ ਵਾ ਉਹ ਆਪਣਾ ਮਾਰਜਿਨ ਵਧਾਊਗਾ ਫਿਰ ਬਚਣ ਵਾਸਤੇ ਕਿਉਂਕਿ ਉਹਨੂੰ ਪੈਸੇ ਜ਼ਿਆਦਾ ਖਰਚਣੇ ਪੈਣੇ ਆ ਤੇ ਉਹਦਾ ਮਾਰਜਿਨ ਜ਼ਿਆਦਾ ਵਧਾਊਗਾ ਅਲਟੀਮੇਟ ਕਾਸਟ ਕਿਤੇ ਬਣੀ ਹੈਗੀ ਆ ਸਾਡੇ ਦੇ ਪਬਲਿਕ ਦੇ ਉੱਤੇ ਫਿਰ ਉਹ ਦੁਕਾਨਦਾਰ ਹੈ ਅੱਜ ਜਿਹੜਾ ਛੋਟਾ ਦੁਕਾਨਦਾਰ ਹੈ ਵੱਡਾ ਦੁਕਾਨਦਾਰ ਹੈ ਸਬਜ਼ੀਆਂ ਦੇਣੀਆਂ ਫਰੂਟ ਦੇਣੇ ਹੈਗੇ ਆ ਔਰ ਸਾਡੇ ਡੇਲੀ ਪ੍ਰੋਡਕਟ ਵੇਚਣੇ ਹੈਗੇ ਆ ਉਹ ਸਿੱਧਾ ਅਫੈਕਟ ਹੁੰਦਾ ਉਹਨੂੰ ਵਸਿਆ ਚੀਜ਼ਾਂ ਆਣੀਆਂ ਨੇ ਤੇ ਕੱਲ ਕੰਪਲੇਂਟਾਂ ਹੋਣੀਆਂ ਦੁਕਾਨਦਾਰ ਦੇ ਖਿਲਾਫ ਹੋਣੀਆਂ ਜਿਹਨੇ ਸਟੋਰ ਕਰਨਾ ਹੈਗਾ ਫਿਰ ਬਿਜ਼ਨਸਮੈਨ ਜਿਹੜਾ ਹੈਗਾ ਉਹ ਡਾਇਰੈਕਟਲੀ ਅਫੈਕਟ ਹੁੰਦਾ ਕਿਉਂਕਿ ਜਿਹੜੇ ਬਿਜ਼ਨਸ ਹੈਗੇ ਆ ਟ੍ਰੇਡs ਹੈਗੇ ਨੇ ਸਬਜ਼ੀਆਂ ਡੇਟ ਸੈਗੇ ਨੇ ਫਰੂਟ ਦੇ ਡੇਟ ਸੈਗੇ ਨੇ ਮਿਲਦੇ ਡੇਟ ਸੈਗੇ ਢੇਰੀ ਪ੍ਰੋਡਕਟ ਦੇ ਡੇਟ ਸੈਗੇ ਉਹ ਸਾਰੇ ਸਾਰੇ ਜਿਹੜੇ ਹੈਗੇ ਆ ਉਹਨਾਂ ਕੋਲ ਜਿਹੜੀ ਸਟੋਰੇਜ ਕਪੈਸਿਟੀ ਹੈਗੀ ਹੈ ਕੋਈ ਬਸੀਆਂ ਚੀਜ਼ ਆਣੀ ਹੈਗੇ ਨੇ ਉਹਦੇ ਕੋਲ ਕੋਈ ਵੀ ਜਿਹੜਾ ਹੈਗਾ ਪਰਚੇਜ਼ਿੰਗ ਜਿਹੜੀ ਪਾਵਰ ਹੋਊਗੀ ਲੋਕਾਂ ਦੀ ਉਹ ਕੱਟ ਜਾਣੀ ਹੈਗੀ ਐ ਔਰ ਕੱਟ ਪਰਚੇਜ਼ ਕਰਨਗੇ ਜਿਹਦੇ ਨਾਲ ਕੀ ਇਹ ਜਿਹੜਾ ਓਵਰਆਲ ਜਿਹੜਾ ਇਫੈਕਟ ਇਕਨੋਮੀ ਤੇ ਬਹੁਤ ਵੱਡਾ ਪੈਣਾ ਔਰ ਉਸ ਤੋਂ ਵੱਡਾ ਇਫੈਕਟ ਕੀਤੇ ਪੈਣਾ ਸਭ ਤੋਂ ਵੱਡਾ ਇਫੈਕਟ ਪੈਣਾ ਸਾਡੇ ਲੋਕਲ ਬੰਦਿਆਂ ਤੇ ਅਰਬਨ ਵਾਲਿਆਂ ਤੇ ਪ੍ਰਾਪਰਟੀ ਦਾ ਅਜਿਹੀ ਤਰੀਕ ਦੇ ਵਿੱਚ ਸਾਡੇ ਅੱਧੇ ਤੋਂ ਜ਼ਿਆਦਾ ਘਰ ਖਾਲੀ ਪਏ ਆ ਮੈਂ ਜਾਣਾ ਹੁਣ ਕੰਪੇਨ ਦੇ ਵਿੱਚ ਮੈਂ ਦੇਖਦਾ तकरीबन ਕਈ ਏਰੀਆ ਚ 25% ਤੇ ਕਈ ਇਹਦੇ 50% ਖਾਲੀ ਪਏ ਆ ਔਰ ਚੰਗੀਆਂ-ਚੰਗੀਆਂ ਡਿਵੈਲਪਡ ਕਲੋਨੀਆਂ ਚ ਬਲੌਟ ਪਏ ਆ ਉੱਥੇ ਘਰ ਨਹੀਂ ਬਣੇ 24300 ਏਕੜ ਬਾਹਰਲੇ ਪਾਸੇ ਜਿਹੜੇ ਐਕਵੀਜ਼ਿਸ਼ਨ ਦਾ ਕੋਸ਼ਿਸ਼ ਕਰ ਰਹੇ ਆ ਇਹਨੇ ਸਾਡੇ ਪ੍ਰਾਪਰਟੀ ਦੇ ਕਾਰੋਬਾਰੀ ਜਿਹੜੇ ਹੈਗੇ ਆ ਉਹਨਾਂ ਸੱਤਿਆਸ ਬਾਤ ਸਾਰੇ ਪ੍ਰਾਪਰਟੀ ਲੋਜ ਜਿਹੜੇ ਹੈਗੇ ਆ ਔਰ ਜਿੰਨੇ ਸਾਡੇ ਪ੍ਰਾਪਰਟੀ ਡਿਵੈਲਪਰਸ ਹੈਗੇ ਆ ਉਹਨਾਂ ਦਾ ਖਤਮ ਕਰ ਦੇਣਾ ਉਹਨਾਂ ਨੂੰ ਔਰ ਸਭ ਤੋਂ ਇਹਦੇ ਨਾਲ ਹੋਣਾ ਕਿ ਆਖੀਰ ਦੇ ਵਿੱਚ ਸਾਡੀ ਇਕਨੋਮੀ ਜਿਹੜੀ ਹੈਗੀ ਹੈ ਜਿਹੜੀ ਅਜ ਦੀ ਤਰੀਕ ਦੇ ਵਿੱਚ ਇਕਨੋਮੀ ਚੱਲਦੀ ਹੈ ਕਲੈਪਸ ਹੌਂਦ ਤੇ ਆਈ ਹੋਈ ਹੈ ਸਾਡਾ ਪੰਜਾਬ ਇੱਕ ਨੰਬਰ ਦਾ ਹੁੰਦਾ ਸੀਗਾ ਸੂਬਾ ਜਦੋਂ 2017 ਦੇ ਵਿੱਚ ਗਈ ਹੈ ਸਰਕਾਰ ਦੋ ਨੰਬਰ ਤੇ ਹੋਇਆ 2017 ਦੇ ਵਾਈ ਦੇ ਵਿੱਚ 17ਵੇਂ ਨੰਬਰ ਤੇ ਸੀਗਾ ਔਰ ਅੱਜ 26ਵੇਂ ਨੰਬਰ ਤੇ ਆ ਆ 24311 ਏਕੜ ਦੀ ਇਕੁਏਸ਼ਨ ਤੋਂ ਬਾਅਦ ਅਸੀਂ 28ਵੇਂ ਨੰਬਰ ਤੇ ਹੋ ਜਾਣਾ ਜਦ ਕਿ ਪਾਲਿਸਿਸ ਕੀ ਹੋਣੇ ਚਾਹੀਦੀਆਂ ਨੇ ਸਾਡੀ ਵਰਟੀਕਲੀ ਮਤਲਬ ਮਲਟੀ ਸਟੋਰੀ ਬਿਲਡਿੰਗਾਂ ਆਲਾ ਹੋਣੀ ਚਾਹੀਦੀਆਂ ਨੇ ਪਰ ਇਹ ਕਰ ਕੀ ਰਿਹਾ ਹੈ ਇਹ ਕਰ ਰਿਹਾ ਹਾਰੀਜ਼ਨਟਲੀ ਹਾਰੀਜ਼ਨਟਲੀ ਦਾ ਮਤਲਬ ਸਾਡੀ ਜ਼ਮੀਨ ਸਾਡੀ ਜਿਹੜਾ ਇਕਨੋਮੀ ਦਾ ਬੈਗਬੋਨ ਹੈ ਪੰਜਾਬ ਦੀ ਇਕਨੋਮੀ ਐਗਰੀਕਲਚਰ ਬੇਸ ਇਕਨੋਮੀ ਸੀ ਔਰ ਹੈਗੀ ਵੀ ਹੈ ਜੇ ਸਾਡਾ ਐਗਰੀਕਲਚਰ ਸੈਕਟਰ ਖਤਮ ਕਰਤਾ ਉਹਦਾ ਰਿਜ਼ਲਟ ਕੀ ਹੋਣਾ ਹੈ ਸਾਨੂੰ ਸਾਰਿਆਂ ਨੂੰ ਪਤਾ ਡਿਜ਼ਾਸਟਰ ਐਤੋਂ ਵੱਡਾ 32 ਪਿੰਡਾਂ ਦੇ ਲੋਕਾਂ ਨੂੰ ਤੇ ਕਿਸਾਨ ਯੂਨੀਅਨਸ ਨੂੰ ਇਹ ਉਤਸ਼ਾਹਿਤ ਕਰ ਰਿਹਾ ਕਿ ਦੁਬਾਰਾ ਫੇਰ ਸੜਕਾਂ ਤੇ ਨਾ ਲਾਣ ਜੇ ਗੱਲ ਸੜਕਾਂ ਤੇ ਨਹੀਂ ਲੱਗਦੇ ਆ ਤਾਂ ਉਹਦਾ ਨੇਚਰਲ ਇਫੈਕਟ ਕੀ ਹੈਗਾ ਵਾ ਸਾਡਾ ਟ੍ਰੇਡ ਖਤਮ ਹੁੰਦਾ ਸਾਡਾ ਬਿਜ਼ਨਸ ਖਤਮ ਹੁੰਦਾ ਸਾਡੀ ਇੰਡਸਟਰੀ ਖਤਮ ਹੁੰਦੀ ਇਹ ਜਿੰਨਾ ਮਰਜ਼ੀ ਝੂਠ ਬੋਲੀ ਜਾਣ ਝੂਠ ਬੋਲੀ ਜਾਣ ਕਿ ਭਾਈ ਅਸੀਂ ਇੰਡਸਟਰੀ ਵਿਚਾਲੀ ਹੈ ਅਸਲ ਵਿੱਚ 70% ਦੇ ਕਰੀਬ ਇੰਡਸਟਰੀ ਸੈਕਟਰ ਦੇ ਉੱਤੇ ਆਣਾ ਚੜ ਚੁੱਕੀ ਹੈ ਉਹ ਕਿਦਾਂ ਚੈੱਕ ਕੀਤਾ ਜਾ ਸਕਦਾ ਹੈ ਜੀਐਸਟੀ ਕਲੈਕਸ਼ਨ ਦਾ ਚੈੱਕ ਕੀਤਾ ਜਾ ਸਕਦਾ ਅੱਜ 60000 ਤੋਂ ਪਲੱਸ ਥੋੜਾ ਜਿਹਾ ਉੱਪਰ ਰਹੇਗਾ ਉਹ ਸਾਡਾ 3 ਸਾਲ ਦਾ ਜੀਐਸਟੀ ਕਲੈਕਸ਼ਨ ਹੈ ਔਰ ਹਰਿਆਣੇ ਦਾ ਕਿੰਨਾ ਚਲੇਗਾ 1 ਲੱਖ 10000 ਇੱਕ ਸਾਲ ਦਾ ਇਹ 3 ਸਾਲ ਦਾ 60000 ਹੈ ਇਹ ਜਿਹੜੇ ਹੈਗਾ ਫਿਗਰ ਦੀ ਗੱਲ ਕਰ ਰਹੇ ਆ ਇਹ ਫਿਗਰ ਸਾਡੀ ਅਖਬਾਰਾਂ ਚ ਆ ਚੁੱਕੀ ਹੈ ਔਰ ਅਸੀਂ ਸਾਰੇ ਕੋਲ ਹੈਗੀ ਆ ਇੱਕ ਸਾਲ ਦੀ ਰਾਣੇ ਦੇ ਜੀਐਸਟੀ 119000 ਔਰ ਪੰਜਾਬ ਦੀ 3 ਸਾਲ ਦੀ 60000 ਇਹਦਾ ਸਿੱਧਾ ਸਦਾ ਮਤਲਬ ਹੈ ਕਿ ਆਨਗਲਾ ਸਮਾਂ ਇਹ ਸਾਡੀਆਂ ਔਲਾਦਾਂ ਨੂੰ ਮਾਰਨ ਲੱਗੇ ਇਹ ਸਾਡੇ ਘਰਾਂ ਦੇ ਵਿੱਚ ਪੈ ਗਿਆ ਅੱਜ ਇਹ ਘਰ ਅੱਜ ਜਿਹੜੀ ਅੱਗ ਹੈ ਸੌਰੀ ਇਹ ਅੱਗ ਜਿਹੜੀ ਇਹਨੇ ਬਾਹਰ ਪਰ ਸਾਡੇ ਸਾਰੇ ਘਰਾਂ 'ਤੇ ਲੱਗਣ ਵਾਲੀ ਹੈ ਅਸੀਂ ਸਮਝੀਏ ਨਾ ਸਮਝੀਏ ਪਰ ਜਿੱਦਨ ਸਾਡੇ ਘਰ ਪਹੁੰਚ ਗਈ ਸਾਡੀਆਂ ਔਲਾਦਾਂ ਵੀ ਖਤਮ ਹੋਣਗੀਆਂ ਸਾਡੇ ਘਰ ਵੀ ਖਤਮ ਹੋਣਗੇ ਸਾਡਾ ਪੰਜਾਬ ਵੀ ਖਤਮ ਹੋਊਗਾ ਸਾਡੇ ਪਾਣੀ ਖਾਰੇ ਸਾਡੀ ਧਰਤੀ ਖਾਲ ਲੱਗੇ ਆ ਹਵਾ ਰਹਿੰਦੀ ਏ ਥੋੜੀ ਬਹੁਤ ਇਹ ਹਵਾ ਨੂੰ ਹੁਣ ਪੈਣ ਲੱਗਿਆ ਏ ਤੋਂ ਬਾਅਦ ਸੋ ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ ਇਹ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਕੀਤਾ ਜਾ ਰਿਹਾ ਇਹ ਕੀਤਾ ਜਾ ਰਿਹਾ ਇਸ ਕਰਕੇ ਤਾਂ ਜੋ ਦਿੱਲੀ ਵਾਲੇ ਜਿਹੜੇ ਬੈਠੇ ਆ ਉਹ ਇੱਥੇ ਲੱਖਾਂ ਕਰੋੜ ਰੁਪਏ ਕਮਾ ਕੇ ਚਲੇ ਜਾਣ ਕਿਉਂਕਿ ਉਹਨਾਂ ਨੂੰ ਵਾਪਸ ਪੰਜਾਬ ਨਹੀਂ ਚਾਹੀਦਾ ਪੰਜਾਬ ਨਾਲ ਪਿਆਦੀ ਪੰਜਾਬੀ ਨਾਲ ਤਿਆਰ ਨਹੀਂ ਸਰ ਸਰ ਇੱਕ ਇੰਡਸਟਰੀ ਦੀ ਗੱਲ ਕੀਤੀ ਸੀ ਈਵੀ ਲੈ ਕੇ ਸਬਸਿਡੀ ਨਹੀਂ ਮਿਲ ਰਹੀ ਪੰਜਾਬ ਉਹ ਉਹਦੇ ਲਈ ਕੀ ਕਰ ਸਕਦੇ ਸੀ ਦੇਖੋ ਸਾਡੀ ਜਿਹੜੀ ਸਰਕਾਰ ਹੈਗੀ ਆ ਪਹਿਲੇ ਰਹੀ ਹੈ ਸਬਸਿਡੀ ਉਹ ਤਾਂ ਮਿਲਦੀ ਰਹੀ ਹੈ ਤੁਹਾਡੇ ਸਾਰੇ ਸਾਹਮਣੇ ਅੱਜ ਝੂਠਾ ਬੋਲ ਜਾਂਦੇ ਹੁਣ ਕੱਲ ਕਹਿ ਕੇ ਹਟਿਆ ਮਿਸਟਰ ਕੀ ਨਾਮ ਹੈ ਅਰੋੜਾ ਉਹ ਕਹਿ ਕੇ ਦੋ ਤਿੰਨ ਦਿਨ ਪਹਿਲੇ ਕੱਲ ਕੇ ਕੱਲ੍ਹ ਵੀ ਬੋਲਦੇ ਹੋਏ ਸੀਗੇ ਕਿ ਮੈਂ ਇੰਡਸਟਰੀ ਵਾਸਤੇ ਜਿਹੜਾ ਹੈਗਾ ਵਾ ਸਪੈਸ਼ਲ ਸਕੀਮ ਲੈ ਕੇ ਆਇਆ ਹਾਂ ਜਦ ਕਿ ਪੀਸੀਏ ਪੀਐਸਆਈਸੀ ਨੇ ਕੀ ਕੀਤਾ ਪੀਐਸਆਈਸੀ ਨੇ ਜਿਹੜੇ ਲੋਕਾਂ ਨੇ ਪਹਿਲੇ ਪੈਸੇ ਜਮ੍ਹਾਂ ਕਰਾਏ ਸੀਗੇ ਉਹ ਪ੍ਰਿੰਸੀਪਲ ਅਮਾਉਂਟ ਜੁਹਣੇ ਚਾਹੀਦੇ ਐ ਐਸ ਵਰ ਲੋ ਉਹਨਾਂ ਨੇ ਉਹ ਵਿਆਜ ਲੈ ਲਿਆ ਵਿਆਜ ਲੈਣ ਤੋਂ ਬਾਅਦ ਜਿਹੜਾ ਬਾਕੀ ਦਾ ਅਮਾਉਂਟ ਆ ਪ੍ਰਿੰਸੀਪਲ ਅਮਾਉਂਟ ਫੇਰ ਖੜਾ ਕਰ ਲਿਆ ਤੇ ਜਿਹੜਾ ਵਿਆਜ ਆ ਉਹ ਤੋਂ ਕੰਪਾਊਂਡ ਕਰਤਾ ਇਹ ਸਕੀਮਾਂ ਨਹੀਂ ਲੈ ਕੇ ਆ ਰਹੇ ਇਹ ਚੋਰ ਵਿਆਰੀ ਕਰ ਰਹੇ ਆ ਔਰ ਇੱਕ ਹੋਰ ਗੱਲ ਮੈਂ ਦੱਸਦਾ ਜੇ ਵਾ ਚੋਰ ਵਿਆਰੀ ਦੀ ਗੱਲ ਕਰਦੇ ਆ ਇਹਨਾਂ ਨੇ ਥੋੜੇ ਦਿਨ ਪਹਿਲੇ ਲਾਲਕੀਰ ਵਾਲੇ ਚਿੱਠੀਆਂ ਵੰਡੀਆਂ ਉਹ ਉਹੀ ਚਿੱਠੀਆਂ ਨੇ ਜਿਹੜੀ ਆਸ਼ੂ ਨੇ ਅੱਜ ਤੋਂ ਪਹਿਲ 3 ਸਾਲ ਪਹਿਲੇ ਵੰਡੀਆਂ ਸੀ 2021 ਬਾਈ ਚੋੜੀਆਂ ਸੀ ਮੈਂ ਓਪਨ ਚੈਲਿੰਗ ਕੀਤਾ ਸੀ ਇਹਨਾਂ ਨੂੰ ਸੰਜੀਵ ਨੂੰ ਬਸ ਸੰਜੀਵ ਜੀ ਸਰਕਾਰ ਨੂੰ ਚੈਲਿੰਗ ਕਰਦਾ ਪੈਸੇ ਮੈਂ ਦੇਣਾ ਕਿਸੇ ਕਰਦੇ ਡਿਸਟ੍ਰਿਕਟ ਰੈਕਡ ਦਿਖਾਓ ਅਰੇ ਜਿਹਦੀ ਸਟੇਸ ਬਲਿੰਗ ਕੋਰਟ ਚ ਹੋਈ ਹੋਈ ਹੈ ਹਾਈ ਕੋਰਟ ਚ ਹੋਈ ਹੈ ਉਹਦੀ ਰਜਿਸਟਰੀ ਨਹੀਂ ਹੋ ਸਕਦੀ ਕਿਵੇਂ ਰਜਿਸਟਰੀ ਕਰਨਗੇ ਇਹਨਾਂ ਦਾ ਕੰਮ ਹੈ ਸਿਰਫ ਬੇਕੂਬ ਬਣਾਣਾ ਇਹਨਾਂ ਦਾ ਕੰਮ ਹੈਗਾ ਠੱਗੀ ਮਾਰਨਾ ਇਹਨਾਂ ਦਾ ਕੰਮ ਹੈ ਇੱਥੇ ਅਹਿਮਦ ਸ਼ਾਹ ਅਬਦਾਲੀ ਨੂੰ ਪੰਜਾਬ ਨੂੰ ਲੁੱਟ ਕੇ ਪੈਸੇ ਜਿਹੜੇ ਇਹਨਾਂ ਦੇ ਆਕਾ ਪੰਜ ਹੈਗੇ ਨੇ ਮੈਂ ਪੰਜਾਂ ਦਾ ਨਾਮ ਲੈਣਾ ਹੁਣ ਬਾਰ-ਬਾਰ ਉਹਨਾਂ ਨੂੰ ਲੁੱਟ ਕੇ ਪੈਸੇ ਇਕੱਠੇ ਕਰਕੇ ਦੇਣਾ ਤਾਂ ਜੋ ਹੋਰ ਸਟੇਟਾਂ ਲੁੱਟ ਸਕਣ। ਤੁਮੇਂ ਚਲੇ ਠਾਈ ਤਰੀਕੇ ਤੁਸੀਂ ਧੰਗਾ ਲਾ ਰਹੇ ਹੋ। ਕਿ ਹੁਣ ਜਾਂ ਤਾਂ ਲੜ ਕੀਤੀ ਐ ਜਾਂ ਧੰਗਾ ਲਾ ਦਿੱਤਾ। ਅਸੀਂ ਆਲਰੇਡੀ ਉਹਦੀ ਪਰਮਿਸ਼ਨ ਲੈ ਚੁੱਕਿਆ ਜੀ। ਇਹ ਪਰਮਿਸ਼ਨ ਇਹ ਪਰਮਿਸ਼ਨ ਸਾਡਾ ਕੋਈ ਕੰਮ ਗੈਰਕਾਨੂੰਨੀ ਨਹੀਂ ਹੁੰਦਾ ਜੀ। ਅੱਜ ਮੈਂ ਸੇਖੋ ਸਾਹਿਬ ਨੂੰ ਮਿਲ ਕੇ ਆਇਆ ਹਾਂ ਜ਼ੋਨਲ ਕਮਿਸ਼ਨਰ ਨੂੰ। ਸਾਡੀਆਂ ਪ੍ਰਾਈਵੇਟ ਪ੍ਰਾਪਰਟੀਆਂ ਤੋਂ ਗੈਰਕਾਨੂੰਨੀ ਤਰੀਕੇ ਨਾਲ ਸਰਕਾਰ ਨੇ ਸਾਡੇ ਬੋਰਡ ਲਵਾਏ ਐ। ਔਰ ਇਹਨਾਂ ਦੇ ਗੈਰਕਾਨੂੰਨੀ ਬੋਰਡ ਸਾਰੇ ਲੱਗੇ ਹੋਏ ਐ। ਸਾਡੇ ਕਿਸੇ ਸਰਕਾਰੀ ਜਗ੍ਹਾ ਤੇ ਨਹੀਂ ਲੱਗੇ ਹੋਏ। ਆ ਹੁਣ ਜਾ ਕੇ ਬੀਆਰਐਸ ਨਗਰ ਦੇ ਬਾਹਰ ਜਾ ਕੇ ਚੈੱਕ ਕਰੋ ਲਿਪੜਾ ਸਾਹ ਦੇ ਘਰ ਦੇ ਬਾਹਰ ਆ ਹੁਣੇ ਬੋਰਡ ਲੱਗਿਆ ਹੋਇਆ ਇਲੈਕਸ਼ਨਲ ਬੋਰਡ ਦੇ ਉੱਤੇ ਜਿਹੜਾ ਪੋਲ ਹੈਗੇ ਆ ਮੇਰਾ ਕੋਈ ਇਲੈਕਸ਼ਨਲ ਬੋਰਡ ਤੇ ਲੱਗਿਆ ਦਿਖਾਓ ਮੇਰੇ ਬੋਰਡ ਪਹਿਲੇ ਮੇਰੇ ਬੋਰਡ ਪਾੜਦੇ ਰਹੇ ਆ ਮੇਰੇ ਜਿਹੜੇ ਲੀਗਲੀ ਤਰੀਕੇ ਨਾਲ ਲਗਾਏ ਹੋਏ ਜਿੰਨੇ ਮੇਰੇ ਉਹ ਆਪਣੇ ਹੈਗੇ ਪੈਂਫਲੇਟਸ ਉਹ ਪਾੜੇ ਔਰ ਹੁਣ ਸਾਰੇ ਕਾਰਪੋਰੇਸ਼ਨ ਤੋਂ ਕੱਲ ਦੇ ਬੋਰਡ ਸੇ ਮੇਰੇ ਉਤਰੇ ਆ ਨਾ ਯਾਸ਼ੂ ਦੇ ਉਤਰੇ ਆ ਤੇ ਨਾ ਆਮ ਆਦੀ ਪਾਰਟੀ ਸੰਜੀਬੜ ਉੱਤਰਿਆ ਕਿਉਂ ਨਹੀਂ ਉਤਰਿਆ ਰੈਵਿਊ ਡਿਪਾਰਟਮੈਂਟ ਦੇ ਜਿਹੜੇ ਮੰਤਰੀ ਹੈਗੇ ਆ ਆਰਜੀਤ ਸਿੰਘ ਮੋਗਿਆ ਉਹਨਾਂ ਨੇ ਸਾਫ਼ ਖਿਤਾਬ ਦਿੱਤੀ ਹੈ ਕਿ ਤੁਸੀਂ ਧਰਨਾ ਨਾ ਲਗਾਓ ਉਸ ਤੋਂ ਅਗਰ ਮੈਂ ਤੁਹਾਡੇ ਪਰਦੇ ਖੋਲੂਗਾ ਕਿ ਜਿਹੜੀ ਜਮੀਨਾਂ ਅਟਕਨ ਲੈ ਕੇ ਰੱਖੀਆਂ ਨੇ ਮੈਂ ਕਹਿੰਦਾ ਖੋਲਣ ਮੈਂ ਤਾਂ ਕਹਿੰਦਾ ਖੋਲਣ ਇਹ ਤਾਂ ਪਿਛਲੇ 3 ਸਾਲ ਤੁਮ ਚਹੀਂ ਦਿੰਦਿਆਂ ਦੇ ਆ ਇਹਨਾਂ ਕੋਲ ਹੈ ਕੀ ਆ ਇਹ ਤਾਂ ਕਹਿੰਦੇ ਸੁਵੀਰ ਸਿੰਘ ਬਾਦਲ ਨੂੰ ਸੇਂਦਰ ਦੇ ਰਹਿਣਾ ਹੈਗਾ ਬੈਦਵੀ ਕਾਂਡ ਦੇ ਵਿੱਚ ਇਹ ਤਾਂ ਕਹਿੰਦੇ ਫਰਾਂ ਇਹ ਕੰਮ ਕਰਦਾ ਉਹ ਕਰਦਾ ਕੀ ਕੀਤਾ ਤਿੰਨ ਸੀਐਮ ਬਦਲ ਗਏ ਵੇਦਵੀ ਕਾਂਡ ਦੇ ਵਿੱਚ ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਦਲ ਨੇ ਫੜੇ ਸੀਗੇ ਕੋਈ ਦੂਜਾ ਬੰਦਾ ਫੜਿਆ ਇਹਨਾਂ ਨੇ ਇਹ ਸਰਕਾਰ ਝੂਠ ਦੇ ਉੱਤੇ ਆਈ ਹੈ ਇਹ ਸਰਕਾਰ ਦਾ ਕੰਮ ਸਿਰ ਝੂਠ ਬੋਲਣਾ ਰਿਹਾ ਵਾ ਠੱਗੀ ਮਾਰਨਾ ਰਿਹਾ ਔਰ ਠੱਗੀ ਮਾਰ ਕੇ ਸਾਰਾ ਜਿਹੜਾ ਪੈਸਾ ਮੈਂ ਫੇਰ ਕਹ ਰਿਹਾ ਆਮ ਚਰਚਾ ਲੋਕਾਂ ਦੀ ਇਹ ਸਾਰਾ ਪੈਸਾ ਲੈ ਕੇ ਦਿੱਲੀ ਵਾਲਿਆਂ ਨੂੰ ਦੇ ਰਹੇ ਹੈਗੇ ਨੇ ਔਰ ਇਹਨਾਂ ਨੇ ਹਾਲ ਉਹ ਕਰਤਾ ਮੈਂ ਤੁਹਾਨੂੰ ਗੱਲ ਕਰਨ ਲੱਗਾ ਬੜੇ ਸੀਰੀਅਸ ਕਰ ਜੋ ਵੈਨੇਜ਼ੂਲਾ ਦੇ ਵਿੱਚ ਹੋਇਆ ਵੈਨੇਜ਼ੂਲਾ ਸਭ ਤੋਂ ਅਮੀਰ ਕੰਟਰੀ ਸੀਗਾ ਔਰ ਮੈਂ ਬਾਰ-ਬਾਰ ਪਿਛਲੇ 4 ਦਿਨ ਤੋਂ ਐਗਜ਼ੈਂਪਲ ਦੇ ਰਿਹਾ ਲੋਕਾਂ ਨੂੰ ਅੱਜ ਸਭ ਤੋਂ ਗਰੀਬ ਕੰਟਰੀ ਆ ਅੱਜ ਉੱਥੇ ਜਿਹੜੇ ਆ ਸਾਡੀਆਂ ਧੀਆ ਪੈਣਾ ਵੇਚਣ ਵੇਖਣ ਦੇ ਆ ਗਈਆਂ ਕਿਉਂ ਜਿਹੜੀਆਂ ਪਾਲਸੀਆਂ ਇਹ ਲੈ ਕੇ ਆਏ ਨੇ ਦਿੱਲੀੋਂ ਐਜੂਕੇਸ਼ਨ ਪਾਲਸੀ ਇਹਨਾਂ ਨੇ ਫੇਲ ਕਰਤੀ ਸਾਡੀ ਹੈਲਥ ਪਾਲਸੀ ਇਹਨਾਂ ਨੇ ਫੇਲ ਕਰਤੀ ਸਾਡੀਆਂ ਸਕੀਮਾਂ ਇਹਨਾਂ ਨੇ ਬੰਦ ਕਰਤੀਆਂ ਗਰੀਬ ਬੰਦਾ ਇਹਨਾਂ ਨੇ ਮਾਰਤਾ ਉਸ ਤੋਂ ਬਾਅਦ ਇੰਡਸਟਰੀ ਇਹਨਾਂ ਨੇ ਮਾਰਤੀ ਅਮੀਰਾਂ ਦਾ ਮਾਰਤਾ ਸਟੇਟ ਇਹਨਾਂ ਨੇ ਮਾਰਤਾ ਸਟੇਟ ਇਹਨਾਂ ਨੇ ਮਾਰਤੀ ਪਾਣੀ ਇਹਨਾਂ ਨੇ ਖਤਮ ਕਰਾਤੇ ਅੱਬਾ ਸਾਰੇ ਪਾਣੀ ਜਿਹੜਾ ਹੈਗਾ ਹੈ ਹਰਿਆਣੇ ਨੂੰ ਦੇਣ ਲੱਗਿਆ ਹਰਿਆਣੇ ਦੇ ਇਲੈਕਸ਼ਨ ਕਰਨ ਵਾਸਤੇ ਅਗਲੀ ਵਾਰ ਇਲੈਕਸ਼ਨ ਲੜਾਂਗੇ ਪਾਣੀ ਦੇ ਹਾਂ ਕਰਤੀ ਕਿਹੜਾ ਕੰਮ ਨਹੀਂ ਕੀਤਾ ਮਜਾਮ ਨਾਲ ਇਹ ਸਿਰਫ ਝੂਠ ਬੋਲਦੇ ਨੌਕਰੀ ਇਹਨਾਂ ਨੇ ਬਾਹਰ ਦੇਤੀ ਬਾਅਦ ਦੱਸਦਾ ਨਾ ਆਰਟੀਐਮ ਲੈ ਆਉਂਿਆ ਨੇ ਸਰਕਲ ਪੰਜਾਬ ਦੇ ਲੋਕ ਲੀਡਰ ਪਹੁੰਚਣਗੇ ਜਿਆ ਲੁਧਿਆਣਾ ਤੋਂ ਜਿਹੜਾ ਸਾਰਾ ਪਹੁੰਚਣਗੇ ਜੀ ਜਿਹੜੇ ਸਾਡੇ ਇੱਥੇ ਆਣਗੇ ਕਿਉਂਕਿ ਅਸੀਂ ਕਾਨੂੰਨਨ ਤੌਰ ਤੇ ਲਗਾਣਾ ਹੀ ਧਰਨਾ ਕਾਨੂੰਨ ਦੀ ਲੰਘਣਾ ਨਹੀਂ ਸੀ ਕਰਨੀ ਹੈਗੀ ਸਾਡੇ ਧੰਨੇ ਨਾਲ ਪਬਲਿਕ ਫੈਕਟਰੀ ਹੋਣੀ ਹੈ ਗੁਰਮਤ ਸਰ ਤੁਹਾਡੀ ਜਰੀਆ ਆਪਣੀ ਆਵਾਜ਼ ਉੱਪਰ ਜਰਨਲਿਸਟ ਲੀਗਲ ਪ੍ਰੋਸੀਡਿੰਗ ਵੀ ਕੀਤੀ ਜਾਏਗੀ ਕੋਰ ਦਾ ਰੁਕੀਤਾ ਜਾਏਗਾ ਇਸ ਬੜਾਈ ਨੂੰ ਕੋਰ ਦਾ ਰੁਕੀਤਾ ਜਾਏਗਾ ਮੈਂ ਖੁਦ ਕਹਿ ਚੁੱਕਾ ਪਹਿਲੇ ਵੀ ਕਿ ਲੈਂਡ ਐਕਵੀਜ਼ੀਸ਼ਨ ਦੇ ਅਗੇਂਸ ਕਿਉਂਕਿ ਲੁਧਿਆਣੇ ਦੀ ਲੈਂਡ ਐਕਵੀਜ਼ੀਸ਼ਨ ਹੈਗੀ ਆ ਸਾਰੇ ਐਕਵੀਜ਼ੀਸ਼ਨ ਦੇ ਅਗੇਂਸ ਸਾਰੇ ਪਿੰਡਾਂ ਦੇ ਵਿੱਚ ਜਿੰਨੀ ਲੀਗਲ ਫ੍ਰੀ ਸੇਵਾ ਮੈਂ ਕਰੂੰਗਾ ਔਰ ਮੈਂ ਲੀਡ ਕਰੂੰਗਾ ਤੁਹਾਨੂੰ ਸਿਲਵਾ ਲੀਡ ਕਰਕੇ ਦਿਖਾਉਂਗਾ ਔਰ ਦੱਸੂੰਗਾ ਇਹਨਾਂ ਨੂੰ ਇਹਨੇ ਜਾਲਸਾ ਜੀ ਇਹਨਾਂ ਦੇ ਕਰੂੰਗਾ ਔਰ ਸਾਰੇ ਰਹਾਣੇ ਦੇ ਰੈਜ਼ੀਡੈਂਟ ਕਿਉਂਕਿ ਕਿਹੜਾ 125000 ਕੋਟ ਦਾ ਲੋਕੀ ਕਹਿੰਦੇ ਆ ਕਪੜਾ ਉਹ ਜ਼ਿੰਮੇਦਾਰ ਨਾ ਘੱਟ ਪੈਣਾ ਸਾਡੇ ਜਿਹੜੇ ਅਰਬਨ ਏਰੀਆ ਦੇ ਰੈਜ਼ੀਡੈਂਟਸ ਹਨ ਉਹਨਾਂ ਨੂੰ ਜ਼ਿਆਦਾ ਪੈਣਾ ਮੈਂ ਉਹਨਾਂ ਦੇ ਉੱਤੇ ਟੈਕਸ ਇਫੈਕਟ ਪੈਣਾ ਹੈਗਾ ਵਾ ਔਰ ਟੈਕਸੀ ਰਿਕਵਰੀ ਇਹਨਾਂ ਨੇ ਅੱਡ ਅੱਡ ਤਰ੍ਹਾਂ ਦੇ ਕਰਨੀ ਹੈਗੀ ਹੈ ਜਿਹੜੀ ਸੋਚੀ ਨਹੀਂ ਸਕਦੇ ਔਰ ਮੈਂ ਤੁਹਾਨੂੰ ਦੱਸ ਰਿਹਾ ਸਭ ਤੋਂ ਵੱਡਾ ਕਪੜਾ ਆ ਇਲੈਕਸ਼ਨ ਹੋ ਲੈਣ ਤੋਂ 1.5 ਗੁਣਾ ਵਾਧਾ ਇਹਨਾਂ ਨੇ ਡੀਸੀ ਰੇਟ ਵਧਾਣ ਲੱਗੇ ਆ ਉਹਨੇ ਪੰਜਾਬ 'ਚ 1.5 ਗੁਣਾ ਵਾ ਜਿਹੜਾ ਅਜੇ ਤੱਕ ਨਹੀਂ ਵਧੇ ਔਰ ਮੈਂ ਅੱਜ ਵੀ ਦੱਸਦਾ ਇਹ ਗੱਲ ਕਰਦੇ ਅਫਸਰ ਸ਼ਹੀ ਦੀ ਉਹ ਅਫਸਰ ਸ਼ਹੀ ਦੀ ਗੱਲ ਕਰਦੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਆਪਣੇ ਦਿੱਲੀ ਤੋਂ ਲਿਆ ਕੇ ਬੰਦੇ ਲਾਏ ਹੋਏ ਐ ਠੱਗ ਲਾਏ ਹੋਏ ਚੋਰ ਲਾਏ ਹੋਏ ਡਾਕੂ ਲਾਏ ਹੋਏ ਪੰਜਾਬ ਲੁੱਟਣ ਵਾਸਤੇ ਸਾਡੀ ਬਿਊਰੋਕ੍ਰੇਸੀ ਬਹੁਤ ਵਧੀਆ ਸਾਡੀ ਪੁਲਿਸ ਬਹੁਤ ਵਧੀਆ ਅਨਫੋਰਚੂਨੇਟਲੀ ਉਹਨਾਂ ਨੂੰ ਕੰਮ ਪ੍ਰੈਸ਼ਰ ਥੱਲੇ ਕਰਨਾ ਪੈ ਰਿਹਾ ਪਰ ਜਿਹੜਾ ਪ੍ਰੈਸ਼ਰ ਥੱਲੇ ਕੰਮ ਕਰਦਾ ਮੈਂ ਉਹਨੂੰ ਵਾਰਨ ਕੀਤਾ ਸੀ ਆ ਕਿ ਗਲਤ ਕੰਮ ਕਰੋਗੇ ਤਾਂ ਅਦਾਲਤਾਂ ਦੂਰ ਨਹੀਂ ਹੈਗੀਆਂ ਅਦਾਲਤਾਂ 'ਚ ਮੈਂ ਕਿਸੇ ਟੂੰਗਾ ਜੇ ਲੀਗਲ ਕੰਮ ਕਰੋਗੇ ਤੁਹਾਡੇ ਪੈਰੀ ਵੀ ਪਾਵਾਂਗੇ ਔਰ ਤੁਹਾਡੇ ਜਿੰਦਾਬਾਦ ਵੀ ਕਰਾਂਗੇ ਲੇਕਿਨ ਸਰਕਾਰ ਦੇ ਪ੍ਰੈਸ਼ਰ ਖਲੇ ਨਾ ਆਇਓ ਔਰ ਡੇਢ ਸਾਲ ਦੀ ਸਰਕਾਰ ਹੈਗੀ ਆ ਝਾੜੂ ਤਾਂ ਗਿਆ ਖਿੱਲਰ ਗੱਲ ਹੈਗੀ ਆ ਆਪਾਂ ਸਾਰੇ ਪੰਜਾਬੀ ਆ ਪੰਜਾਬ ਰਹਿਣਾ ਦਿੱਲੀ ਵਾਲੇ ਭੱਜ ਜਾਣਾ ਔਰ ਭੱਜਣ ਮੈਂ ਵੀ ਨਹੀਂ ਦਿੰਦਾ ਸਰ ਕਾਗਜ਼ ਕਰਨਾ ਹੈਗਾ ਸਮੇਂ ਵਾਸਤੇ ਹੈਗਾ ਜਾਂ ਕੱਲ ਦੇ ਨਹੀਂ ਸਰ ਕੱਲ ਵਾਸਤੇ ਮੈਮੋਰੰਡਮ ਦੇਣਾ ਹੈਗਾ ਵਾ ਧੰਨ ਲਗਾਵਾਂਗੇ ਮੈਮੋਰੰਡਮ ਦੇਾਂਗੇ ਔਰ ਆਵਾਜ਼ ਸਾਰੇ ਪੱਤੀ ਮਿੰਡਾਂ ਦੀ ਆਵਾਜ਼ ਬੁਲੰਦ ਕਰਾਂਗੇ ਸਾਡੇ ਵਪਾਰੀ ਦੀ ਆਵਾਜ਼ ਬੁਲੰਦ ਕਰਾਂਗੇ ਸਾਡੇ ਜਿਹੜੇ ਇਥੋਂ ਦੇ ਲੈਣ ਵਾਲੇ ਲੋਕੀ ਹੋਣਾਂ ਦੀ ਆਵਾਜ਼ ਬੁਲੰਦ ਕਰਾਂਗੇ ਅਸੀਂ ਬੁਲੰਦ ਕਰਾਂਗੇ ਤਾਂ ਜੋ ਲੋਕਾਂ ਦੇ ਚੀਜ਼ਾਂ ਨੇ ਉਹ ਮਹਿੰਗੀਆਂ ਨਾ ਮਿਲ ਸਕਣ ਉਹ ਫਿਰ ਉਸੇ ਰੇਟ ਤੇ ਮੈਂ ਜਿਹੜੇ ਰੇਟ ਅੱਜ ਦੇ ਚੱਲਦੇ ਵੇ ਗੁਰਮਤਾਨ ਸਾਹਿਬ ਤੁਸੀ ਕਿ ਗਿਆਨ ਤਾਂ ਵੀ ਗਿਆਨ ਦਿੱਤਾ ਇਹਨਾਂ ਵਿੱਚ ਬੁੱਕੀ ਨੇ ਸਿਰਫ ਅਕਾਲੀ ਦਰਬੀ ਲੀਡਰਸ਼ਿਪ ਕਾਹਨੇ ਇੱਕ ਤਾਂ ਮਿੱਟੀ ਚਾਵਲ ਬੜੀ ਕਿਹਾ ਕਿਸਾਨ ਜਾਂ ਹੋਰ ਲੋਕਾਂ ਦੀ ਸੱਦਾ ਅਸੀਂ ਸਾਡਾ ਸੱਦਾ ਸਾਰੇ ਪੰਜਾਬ ਨੂੰ ਹੈ ਕਾਂਗਰਸੀ ਵੀ ਜੁਆਇਨ ਕਰੇ ਜਿਹੜੀ ਮਰਜ਼ੀ ਜੁਆਇਨ ਕਰੇ ਪਰ ਲੀਡ ਹੁਣ ਅਕਾਲੀ ਦਲ ਕਰੀ ਹੈਗੀ ਆ ਔਰ ਸ਼ਰਮਣੀ ਕਾਲੇ ਦਾ ਲੀਡ ਕਰਕੇ ਇਹ ਲੜਾਈ ਕਿਸਾਨਾਂ ਦੀ ਲੁਧਿਆਣੇ ਦੇ ਰੈਜ਼ੀਡੈਂਟ ਦੀ ਸ਼ਰਮਣੀ ਕਾਲੇ ਦਾ ਲੜੂ। ਸੋ ਮੱਟਾ ਤੁਸੀਂ ਲੁਧਿਆਣੇ ਦੇ ਟੱਕੀ ਨਾਲ ਦੇ ਪਿੱਛੇ ਖੁੱਸ ਗਈ ਨੇ। ਯਾਨੀ ਨਾਮ ਵੀ ਤੁਸੀਂ ਦੱਸਦੇ ਨਹੀਂ ਲੇਕਿਨ ਉਹ ਦੱਸਦੇ ਕਿਹੜਾ ਮੁਕੀ ਹੈ। ਮੈਂ ਨਹੀਂ ਕਹਿੰਦਾ ਸਾਰੀ ਦੁਨੀਆ ਕਹਿੰਦੀ ਵੀ ਹੈ। ਸਾਰੀ ਦੁਨੀਆ ਨਾਮ ਲੈ ਰਹੀ ਆ ਕਿ ਸਭ ਤੋਂ ਵੱਡਾ ਪੰਜਾਬ ਦਾ ਮੁਕੀ ਆ। ਮੇਰੇ ਇੱਕ ਗੱਲ ਦੱਸੋ। 150 ਬੋਰਡ ਇਹਨਾਂ ਨੇ ਲੀਬਰੀ ਦੇ ਲਾਏ ਹੋਏ ਆ। ਔਨ ਅਨ ਐਵਰੇਜ ਆਪ ਲੀਬਰੀ ਵਾਲੇ ਕਹਿੰਦੇ ਆ ਕਿ 10 ਤੋਂ 12000 ਚ ਬੋਰਡ ਮਿਲਦਾ ਹੈ। ਤੇ 150 ਬੋਰਡ ਦਾ ਕਿੰਨਾ ਰੁਪਿਆ ਰੋਹਦਾ ਹੋ ਗਿਆ? ਇੰਨਾ ਲੋ ਟੈਕਸਰੀ ਵਰਦੇ ਕਿੱਥੋਂ ਆਇਆ ਪੈਸਾ ਟੋਟਲ 1,60,000 ਰੁਪਇਆ ਇਲੈਕਸ਼ਨ ਤੋਂ ਪਹਿਲੇ ਖਰਚ ਸਕਦੇ ਆ ਸੀ ਇਹਨਾਂ ਹਿਸਾਬ ਦਾ ਪੁੱਛ ਲੋ ਇਹਨਾਂ ਨੂੰ ਜਿਹੜੀ ਲੁਧਿਆਣਾ ਕੌਨਸਟਿਟਿਊਐਂਟ ਚ ਜਗ੍ਹਾ ਵੀ ਨਹੀਂ ਹੈਗੀ ਉਹ ਚੰਡੀਗੜ੍ਹ ਰੋਡ ਤੇ ਜਾ ਕੇ ਉਹ ਫਿਰੋਜ਼ਪੁਰ ਰੋਡ ਤੇ ਉਹ ਆਪਣਾ ਕੀ ਕਹਿੰਦੇ ਹੈਗੇ ਨੇ ਦਿੱਲੀ ਹਾਈਵੇ ਉਹ ਆਪਣਾ ਸਰਾਬੇ ਪਿੰਡ ਤੱਕ బోర్ਡ ਲਾਏ ਆ ਕੌਣ ਪੈਸੇ ਦੇ ਦਿਆ ਸਪਾਂਸਰਡ ਹੋ ਰਿਹਾ ਮੈਨੂੰ ਕਹਿੰਦੀ ਲੋਕਾਂ ਇਹ ਦੇਰੇ ਆ ਜਿਹੜੇ ਬੰਦੇ 2 ਨੰਬਰ ਦੇ ਪੈਸੇ ਕਮਾਉਂਦੇ ਆ ਦੁਬਈਆ 1.5 2 3 ਕਰੋੜ ਰੁਪਏ ਰੋਜ਼ ਦਾ ਹੋਵੇ ਨੀ ਖਰਚਾ ਜਾਂਦਾ ਮੈਂ ਨਹੀਂ ਖਰਚਾਦਾ ਮੈਂ ਟ ਹੈਈਸਟ ਟੈਕਸ ਪੇਈ ਵਕੀਲ ਰਹਿਵਾ ਮੈਂ ਮੈਂ ਨਹੀਂ ਖਰਚਾਦਾ ਮੈਂ ਕੋਲ ਨਹੀਂ ਖਰਚਾਦਾ ਇਹਨਾਂ ਜੇ 40 ਲੱਖ ਦੇ ਲੈਣਾ ਮੈਂ ਚਾਈਲਡ ਆਦੂ ਘਟਾਣਾ ਆਪਣਾ ਪੈਸੇ ਵਜਾਣਾ ਮੈਂ ਘਰ ਚਲਾਣਾ ਇਹਨਾਂ ਨੇ ਘਰ ਤੋਂ ਚਲਾਣਾ ਇਹ ਪੈਸੇ ਲਾਰੇ ਆ ਜਿਨ੍ਹਾਂ 5-700 ਕਰੋੜ ਲਾਤਾ ਇਲੈਕਸ਼ਨ 'ਚ ਇਹਨਾਂ ਦਾ ਮੇਨ ਮਕਸਦ ਆ ਉਹ ਬੰਦਿਆਂ ਨੂੰ ਲੁੱਟਣਾ ਜੇ 500 ਲਾਇਆ ਤਾਂ 50 ਹਜ਼ਾਰ ਕਮਾਉਣਾ ਔਰ ਇਸੇ ਤਰ ਕਰਕੇ ਇਹਨੇ ਇੱਕ ਮਿੱਥੀ ਸਕੀਮ ਆਪਣੇ ਸਕੀਮ ਥਲੇ ਆਸ ਇਹਨਾਂ ਨੇ ਇੱਥੇ ਇਲੈਕਸ਼ਨ ਦੇ ਵਿੱਚ 34000 ਇੱਕ 24000 ਰਿਕਰਡਾਂ ਦੇ ਸਕੀਮ ਵੰਡੀ ਹੈ ਤਾਂ ਜੋ ਸਵਾ ਲੱਖ ਕਰੋੜ ਖਵਾ ਸਕਣ ਮੁੱਕੀ ਇਹਨਾਂ ਵਹਿ ਖਵਾ ਸਕਣ ਔਰ ਇਹ ਸਰਕਾਰੀ ਮੁੱਕੀਆਂ ਦੀ ਹੈ ਮੈਂ ਮੈਂ ਦੱਸ ਦਿੰਦਾ ਹੋਰ ਇਹ ਲੁੱਟਣ ਆਈ ਹੈ ਗਰੀਬ ਬੰਦੇ ਨੂੰ ਪੈਸਾ ਦੇ ਕੇ ਖਰੀਦਣਾ ਚਾਹੰਦੀ ਹੈ ਵੋਟ ਪਰ ਮੈਂ ਜਿੱਥੇ ਜਾਣਾ ਇਹ ਵੋਟ ਨਹੀਂ ਵਿਕਣੀ ਇਸ ਵਾਰੀ ਨਾ ਦਾਰੂ ਦੇ ਵਿਕਣੀ ਹੈ ਨਾ ਅਟੇ ਰਾ ਦੇ ਵਿਕਣੀ ਹੈ ਕੱਲ ਹੀ ਤੁਹਾਨੂੰ ਮੈਂ ਦੱਸ ਦਿੰਦਾ ਆ ਇਹ ਚੇ ਦੇ ਵਲੌਗ ਜੇ ਵਲੌਗ ਜੇ ਅੱਜ ਕਹਣਕ ਲੈ ਕੇ ਆਏ ਆ ਇਹਨਾਂ ਕੱਲ ਵੰਡ ਨਹੀਂ ਮੈਂ ਅੱਜ ਦੀ ਗੱਲ ਦੱਸ ਦਿੰਨਾ ਆਪ ਜਾ ਕੇ ਚੈੱਕ ਕਰ ਲਿਓ ਟੀ-ਸ਼ਰਟਾਂ ਵੰਡੀਆਂ ਇਹਨਾਂ ਨੇ ਜਵਾਨਗਰ ਕੈਂਪ 'ਚ ਉਸ ਤੋਂ ਬਾਅਦ ਆਟਾ ਵੰਡ ਵੜਿਆ ਇਹ ਕਿਹਿਆ ਖਰੀਦਾਂ ਜਾਂ ਸਾਡੇ ਜ਼ਮੀਰ ਖਰੀਦਾਂ ਜਾਂਦੇ ਨੇ ਭਾਈ ਬਲੌਕ Z ਬਲੌਕ 'ਚ ਵੰਡ ਕੇ ਆਏ ਆ ਇਹ ਜ਼ਮੀਰ ਖੀਦਣ ਲੱਗੇ ਆ ਜਾਲੀ ਚਿੱਠੀਆਂ ਵੰਡਦੇ ਵੜਦੇ ਆ ਆ ਜਿਹੜੀਆਂ ਚਿੱਠੀਆਂ ਜਾਲੀ ਲੈਂਦੇ ਆ ਲਾਲ ਕਿਰਨ ਵੰਡਦੇ ਪਏ ਨਾ ਮੈਂ ਦੱਸ ਦੋ ਨਾ ਰੱਬ ਨੇ ਮਿਹਰ ਰੱਖੀ 2027 ਸਰਕਾਰ ਆਈ ਇਹ ਸਭ ਦੇ ਪਰਚੇ ਦਰਜ ਹੋਣਗੇ ਜਿਹੜੇ ਵੱਡਣ ਵਾਲਿਆਂ ਤੇ ਔਰ ਸਾਈਨ ਕਰਨ ਵਾਲਿਆਂ ਤੇ ਕਿਉਂਕਿ ਇਹਨਾਂ ਨੂੰ ਹੀ ਪਤਾ ਹੈ ਕਿ ਸਟੇ ਹੋਏ ਉੱਤੇ ਰਜਿਸਟਰੀ ਨਹੀਂ ਹੋ ਸਕਦੀ ਜੇ ਰਜਿਸਟਰੀ ਕਰਨ ਦੀ ਕੋਸ਼ਿਸ਼ ਕਰਨਗੇ ਤੇ ਸਾਰਿਆਂ ਸਾਰਿਆਂ ਦੇ ਪਰਫਰੈਂਸ ਚਾਊਗੀ ਇਸੇ ਕਰਕੇ ਇਲੈਕਸ਼ਨ ਦੇ ਕੋਰਟ ਤੋਂ ਪਹਿਲੇ ਮੈਂ ਕਹਾਂ ਰਜਿਸਟ੍ਰੇਟ ਕਰਾ ਕੇ ਦਿਖਾ ਦਿਓ ਅੱਜ ਤੱਕ ਇੱਕ ਦੀ ਸਟੇਡੀ ਖਰਾ ਸਕਦੇ ਸੋ ਮੇਰੀ ਬੇਨਤੀ ਆਪਾਂ ਸਾਰਿਆਂ ਨੂੰ ਇੱਕ ਅੱਜ ਮੈਂ ਤੁਹਾਡੇ ਥਰੂ ਤੁਹਾਡਾ ਕਿਉਂਕਿ ਆਪਾਂ ਸਭ ਤੋਂ ਸਟਰੋਂਗੇਸਟ ਪਿੱਲਰ ਰਹਿ ਗਏ ਆ ਬਿਊਰੋਕਰੇਸੀ ਨੂੰ ਮੈਂ ਸਾਈਡ ਤੇ ਕਰ ਦੇਣਾ ਸਿਆਸੀ ਸਿਆਸਤਦਾਨਾਂ ਨੇ ਸਿਆਸਤਦਾਨਾਂ ਨੂੰ ਪੂਰਾ ਪੋਲੀਟਿਕਲ ਸਿਸਟਮ ਵੇਚਤਾ ਜੁਡੀਸ਼ੀਅਲ ਸਿਸਟਮ ਰਹਿ ਗਿਆ ਤੇ ਤੁਹਾਡਾ ਰਹਿ ਗਿਆ ਪ੍ਰੈਸ ਆ ਅੱਜ ਡੈਮੋਕਰੇਸੀ ਬਚਾਣੀ ਆ ਆਪਾਂ ਸੰਵਿਧਾਨ ਨੂੰ ਬਚਾਣਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਣਾ ਤੇ ਬਚਾਣਾ ਦਾ ਆਪਾਂ ਲੋਕਾਂ ਦੇ ਘਰ-ਘਰ ਤੱਕ ਆਵਾਜ਼ ਪਹੁੰਚਾਈ ਹੈ ਕਿ ਇਹਨਾਂ ਦੀ ਠੱਗੀਆਂ 'ਚ ਨਾ ਆਓ ਇਹ ਸਾਡੇ ਅਗਲੀ ਜਨਰੇਸ਼ਨ ਨੂੰ ਵੇਚ ਰਹੇ ਆ ਪੰਜਾਬ ਨੂੰ ਵੇਚ ਰਹੇ ਆ ਔਰ ਇਹਨਾਂ ਤੋਂ ਬਚ ਕੇ ਰੋ